ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਏ ਆ ਸਰਦਾਰ ਕੋਲ। ਸਰਦਾਰ ਦੀ ਕਣਕ ਬਿਜਾਉਣੀ ਆ ਅੱਜ। ਟਰੈਕਟਰਾਂ ਨੂੰ ਦੋ ਨੂੰ ਪਾ ਲਈ ਆ ਡਰਿੱਲ। ਆਹ ਘੋੜਾ ਵਾੜ ਵਾੜ ਕੇ ਤਾਂ ਮਸੀਂ ਕੱਢਿਆ ਉੱਥੋਂ, ਖੇਤ ਸੀਗੇ ਗਿੱਲੇ। ਇਹਨਾਂ ਫੋਲ ਫੋਲ ਕੇ ਇਹਦਾ ਹੀ ਆ ਕੰਮ ਵੀ ਜਿਹੜਾ ਫੋਰ ਵੀਲ ਡਰਾਈਵ ਨੇ ਖੇਤ ਸੁਕਾ ਦਿੱਤੇ ਆ। ਡਰਿੱਲਾਂ ਦੋ ਪਾ ਕੇ ਖੜ੍ਹੀਆਂ ਕੀਤੀਆਂ, ਇਹ ਸਰਦਾਰ ਦੇ ਲੱਗੇ ਕਣਕ ਬਿਜਾਈ ਕਰਨ। ਤੇ ਤਕਾਲਾਂ ਤੱਕ ਤਕਰੀਬਨ ਹੋ ਹੀ ਜਾਣੀ, ਲਾਗੇ ਥੋੜ੍ਹੀ ਰਹਿ ਜਾਣੀ, ਕੱਲ ਬੀਜੀ ਜਾਊਗੀ। ਸਰਦਾਰ ਨੇ ਇੱਕ ਦੇ ਮਗਰ ਇਹਦੇ ਡਰਿੱਲ ਪਾਈ ਆ, ਇੱਕ ਆ 60 ਮਗਰ ਪਾਈ ਆ। ਇੱਕ ਬੰਨੇ ਹਲੇ ਪਰਾਲੀ ਦਾ ਕੰਮ ਚੱਲਦਾ, ਇੱਕ ਬੰਨੇ ਰੰਗ ਦਾ ਕੰਮ ਚੱਲਦਾ ਆ। ਤੇ ਕੰਬਾਈਨ ਉੱਧਰ ਵਾੜੀ ਆ, ਇੱਧਰ ਜੌਂਡੀਅਰ ਕੀਤਾ ਖੜ੍ਹਾ। ਤੇ ਭਾਜੀ ਵੀ ਆਏ ਆ ਬਾਹਰੋਂ, ਮਿੰਦਰ ਭਾਜੀ। ਇੱਧਰ ਕੰਬਾਈਨ ਖੜ੍ਹੀ ਕੀਤੀ ਆ। ਇਹ ਹੁਣ ਵਿਆਹ ਆ ਫਰਵਰੀ ਦੇ ਵਿੱਚ, ਤੇ ਤਾਂ ਕਰਕੇ ਰੰਗ ਦੀਆਂ ਸਾਰੇ ਘਰ ਦੀਆਂ ਤਿਆਰੀਆਂ ਚੱਲਣ ਡਈਆਂ, ਰੰਗ ਕਰਨ ਡਏ ਆ। ਇੱਧਰ ਵੀ ਕੋਠੀ ਨੂੰ ਹੋਣ ਡਿਆ ਰੰਗ, ਉਹ ਸਾਹਮਣੇ ਭਾਜੀ ਵਾਲੀ ਨੂੰ ਵੀ ਹੋਣ ਡਿਆ ਆ, ਉੱਧਰ ਅਜੈਬ ਸਿੰਘ ਵਾਲੀ ਉਹਨੂੰ ਵੀ ਹੋਣ ਡਿਆ ਰੰਗ। ਤੇ ਬੰਦੇ ਸਾਰੇ ਲੱਗੇ ਆ ਰੰਗ ਵਾਲੇ, ਕੋਈ ਆ, ਕੋਈ ਰਾਜ ਮਿਸਤਰੀ ਲੱਗਾ ਆ, ਕਹਿਣ ਦਾ ਭਾਵ ਕੰਮ ਪੂਰਾ ਜ਼ੋਰਾਂ ਤੇ ਚੱਲਦਾ ਆ। ਵਿਆਹ ਦੀਆਂ ਤਿਆਰੀਆਂ ਕਰਕੇ ਸਾਰਾ ਰੰਗ ਰੁੰਗ ਜਿਹਾ ਕਰਨ ਡਏ ਆ। ਕਣਕ ਥੋੜ੍ਹੀ ਐਕਾਂ ਪਰਾਲੀ ਝੋਨੇ ਨਾ ਚੱਕ ਹੋਣ ਕਰਕੇ ਪਰਾਲੀ ਨਹੀਂ ਚੱਕ ਹੋਈ, ਇੱਕ ਝੋਨੇ ਦੀ ਰੌਣੀ ਨਹੀਂ ਹੋਈ ਡਿੱਗਣ ਕਰਕੇ, ਰੌਣੀ ਕਰਕੇ ਹੁਣ ਬੀਜਣੇ ਆ ਤਾਂ ਖੇਤ ਤੇ ਵਾਹ ਕੇ ਤਿਆਰ ਕਰ ਦਿੱਤੇ ਆ। ਇੱਧਰ ਆਹ ਕੋਠੀ ਨੂੰ ਵੀ ਆਹ ਰੰਗ ਹੋਣ ਡਿਆ ਆ, ਉੱਧਰ ਉਹ ਪਰਲੇ ਬੰਨੇ ਉਹ ਵੀ ਰੰਗ ਹੋਣ ਡਿਆ। ਤਿੰਨਾਂ ਕੋਠੀਆਂ ਨੂੰ ਕਹਿਣ ਦਾ ਭਾਵ ਰੰਗ ਹੋਣ ਡਿਆ ਆ। ਉੱਧਰ ਸਰਦਾਰ ਨੇ ਬੀਜੀ ਸੀ ਕਣਕ, ਤੇ ਉਹ ਥੋੜ੍ਹੀ ਜਿਹੀ ਜਿੱਦਾਂ ਜਿੱਥੇ ਝੋਨਾ ਡਿੱਗਾ ਸੀ ਉੱਥੇ ਗਿੱਲ ਪੂਰੀ ਸੀ, ਜਿੱਥੇ ਝੋਨਾ ਖੜ੍ਹਾ ਸੀ ਉੱਥੇ ਗਿੱਲ ਥੋੜ੍ਹੀ ਘੱਟ ਸੀ, ਉੱਥੇ ਕਣਕ ਜੰਮਣ 'ਚ ਉਹ ਦਿੱਕਤ ਆਈ ਆ। ਉਹ ਹਾਰ ਕੇ ਪਾਣੀ ਲਾਉਣਾ ਪਿਆ ਉਹਨੂੰ ਤੇ ਫਿਰ ਹੁਣ ਨਿਕਲੀ ਆ। ਇੱਧਰ ਸਰਦਾਰ ਨੇ 10 ਖੇਤਾਂ ਦੀ ਪੱਟੀ ਤਿਆਰ ਕਰ ਲਈ ਆ। ਹੁਣ ਉੱਧਰੋਂ ਕੇਰਨ ਲੱਗ ਪੈਣਾ ਤੇ ਉੱਧਰੋਂ ਦੂਜੇ ਦੋ ਟਰੈਕਟਰਾਂ ਮਗਰ ਪਾ ਕੇ ਤਾਂ ਆਹ ਖੇਤ ਤਿਆਰ ਕਰ ਦੇਣੇ ਆ ਵੀ ਵਗੇ ਪਏ ਆ। ਸਿਰਫ ਰੋਟਾਵੇਟਰ ਮਾਰਨ ਵਾਲਾ ਰਹਿੰਦਾ, ਅੱਠ ਨੌ ਖੇਤ ਇਹ ਆ, ਬਾਕੀ ਉਹ ਤਿੰਨ ਚਾਰ ਪਰੇ ਆ। ਤੇ ਖੇਤ ਆ, ਆਹ ਤੇ ਚਲੋ ਖੇਤ ਸਾਰਿਆਂ ਤੋਂ ਬਾਅਦ 'ਚ ਹੀ ਬੀਜਣਾ। ਤੇ ਅੱਜ ਕਹਿਣ ਦਾ ਭਾਵ ਕਿ ਤਕਰੀਬਨ ਲਾਗੇ ਹੋ ਹੀ ਜਾਣੀ ਆ ਕਣਕ। ਤੇ ਸੰਦ ਸਵੇੜਾ ਰੰਗ ਰੁੰਗ ਦਾ ਕਰਕੇ ਸਾਰਾ ਬਾਹਰ ਕੱਢਿਆ ਆ। ਅੱਜ ਕਣਕ ਬਿਜਾਉਣੀ ਸਰਦਾਰ ਨਾਲ, ਦੇਖਦੇ ਆ ਆਪ ਤੇ ਆਉਣੇ ਆ ਕਣਕ, ਚਲੋ ਬਿਜਾਣੇ ਆ ਹੱਥੋਂ ਹੱਥੀ, ਸਾਰੇ ਬੰਦੇ ਹੋਣ ਜਿੰਨੇ ਓਨੇ ਹੀ ਆ। ਅੱਜ ਬੀਜ ਹੋ ਜੂ, ਬਾਕੀ ਰਹਿੰਦੀ ਖੁੰਦੀ ਤਕਾਲਾਂ ਨੂੰ ਜਾਂ ਨਾ ਹੋਊ ਸਵੇਰੇ ਕੇਰੀ ਜਾਊ। ਚਲੋ ਠੀਕ ਹੈ, ਜਿੱਦਾਂ ਚੱਲਦਾ ਕੰਮ ਦਿਖਾਉਣੇ ਆ ਦਿਨੇ ਬਾਕੀ। ਲਓ ਜੀ, ਚੱਲਦਾ ਪਿਆ। ਕੱਲ ਧਨੀਆ ਮੇਥੀ ਸਭ ਕੁਛ ਲਾ ਤਾ ਸੀਗਾ ਤੇ ਲਸਣ ਰਹਿ ਗਿਆ ਸੀ। ਪਛੇਤੀ ਸਬਜ਼ੀ ਲਾਉਣ ਡਏ ਆ, ਜਿੱਦਾਂ پہلاں دھنیا میتھی سب کجھ اودھر لایا سیگا۔ ہن جداں پچھیتا دھنیا، گنڈھیاں دا کن، بتاؤآں دی پنیری، تے بتاؤ ہو جان گے ہرے بتاؤ تے چل پنیری ਹੋ ਜੂਗੀ ਤਾਂ ਬਤਾਊ ਲਾ ਲਾਂਗੇ ਗਾਂਹ। ਮੇਥੀ, ਪਾਲਕ, ਲਸਣ, ਸਗਮਲ, ਮੂਲੀਆਂ, ਗਾਜਰਾਂ, ਸਾਰਾ ਕੁਝ ਈ ਜਿੱਦਾਂ ਬਈ ਲਾਇਆ ਇੱਥੇ ਇੰਨੀ ਕੁ ਜਗ੍ਹਾ ਤੇ। ਤੇ ਜਿੱਦਾਂ ਅਗੇਤਾ ਉੱਧਰ ਸੀਗਾ, ਉਹ ਹੋਇਆ ਨਹੀਂ, ਦਾਣਾ ਥੋੜ੍ਹਾ ਹੋਇਆ ਸੀਗਾ। ਚਲੋ ਪੱਤਾ ਤਾਂ ਸਾਰੀ ਜਾਂਦਾ, ਪਰ ਹੁਣ ਜਿੱਦਾਂ ਲਸਣ ਲੁਸਣ ਸਾਰਾ ਕੁਝ ਦੁਬਾਰਾ ਲਾਇਆ ਵੀ ਹੁਣ ਜਿੱਦਾਂ ਮੌਸਮ ਵੀ ਠੰਡਾ ਆ ਤੇ ਹੋ ਵੀ ਜਾਊਗਾ। ਥੱਲੇ ਖਾਦ ਖੂਦ ਪਾ ਤਾ ਚੰਗਾ ਰੱਖ ਕੇ, ਹੈਗਾ ਇਹ NPK ਆ, ਤੇ ਖਾਰ ਪਾ ਕੇ ਬੀਜ ਦੇਣ ਲੱਗੇ ਆ, ਦਿਨਾਂ 'ਚ ਈ ਹੋ ਜਾਣਾ ਆ। ਬਾਕੀ ਗੋਡੀ ਗਾਡੀ ਰੱਖਾਂਗੇ, ਲਾਇਆ ਥੋੜ੍ਹਾ ਬਿਰਲਾ ਆ। ਤੇ ਵਿੱਚ ਦੀ ਹੁਣ ਬਹਿ ਤਾਂ ਹੁੰਦਾ ਨਹੀਂ, ਢਿੱਡ ਈ ਏਡੇ ਏਡੇ ਵੱਡੇ ਹੋਏ ਆ ਵੀ ਗੋਡਿਆਂ ਭਰ ਬਹਿ ਕੇ ਤੇ ਗੁੱਡ ਨਹੀਂ ਹੁੰਦਾ, ਬਹੋਲੇ ਨਾਲ ਗੁੱਡ ਲਈਦਾ ਆ। ਉਹ ਬਹੋਲੇ ਦੇ حساب ਨਾਲ ਫਿਰ ਯਾਨੀ ਕਿ ਵੱਡਾ ਰੱਖ ਲਿਆ, ਦੂਰ ਰੱਖ ਲਈ ਗੰਢੀ ਗੁੰਢੀ ਜਿਹੜੀ ਲਾਉਣ ਨੂੰ ਆ। ਚੱਲੀ ਜਾਂਦਾ ਕੰਮ। ਮੁੜ ਕੇ ਸਰਦਾਰ ਵੱਲ ਜਾਣਾ, ਉਹ ਵੀ ਕਣਕ ਕੇਰਦਾ ਆ। ਡਰਿੱਲਾਂ ਦੋ ਪਾਈਆਂ ਆ ਤੇ ਕਹਿੰਦਾ ਸੀ, ਮੈਂ ਕਿਹਾ ਚੱਲ ਕੋਈ ਨਹੀਂ ਆ ਜਾਨਾ, ਲਵਾਨਾ ਤੇਰੇ ਨਾਲ ਥੋੜ੍ਹਾ ਟਾਈਮ। ਜੇ ਤਾਂ ਲਵਾਉਣਾ ਹੋਊਗਾ ਟਾਈਮ ਤੇ ਚੱਲ ਲਾ ਦਾਂਗੇ, ਨਾ ਹੋਊਗਾ ਤਾਂ ਉੱਥੇ ਘੜੀ ਬਹਿ ਉੱਠ ਕੇ ਆ ਜਾਂਗੇ। ਤੇ ਚੱਲੀ ਜਾਂਦਾ ਕਣਕ ਕੰਮ। ਕਣਕ ਵੀ ਪੁੰਗਰ ਪਈ ਆ, ਪਰ ਕਣਕ ਵੀ ਡੂੰਘੀ ਬਹੁਤ ਆ। ਮੈਂ ਸਰਦਾਰ ਨੂੰ ਅੱਜ ਵੀ ਕਿਹਾ ਸੀ, ਮੈਂ ਕਿਹਾ ਘੱਟੋ ਘੱਟ ਵੀ 4.5 ਤੋਂ 5 ਇੰਚ ਡੂੰਘੀ ਆ ਕਣਕ ਇਹ। ਵੀ ਇਹਨੂੰ ਇੱਕ ਇੱਕ ਛੇਕ ਉੱਤੇ ਕਰਦੇ ਫਾਲਿਆਂ ਨੂੰ, ਟਾਇਰਾਂ ਦੇ ਉੱਤੇ ਜਿਹੜੇ ਰੇੜੂ ਆ ਉਹਦੇ ਡਰਿੱਲ ਦੇ, ਵੀ ਉਹਨਾਂ ਤੇ ਪੂਰਾ ਭਾਰ ਆਉਣ ਲੱਗ ਪੈਣਾ। ਜੇ ਲਿਫਟ ਚੱਕਦੇ ਆ ਤੇ ਰੇੜੂ ਨਹੀਂ ਗਿੱਟਦੇ, ਫਿਰ ਕਣਕ ਤੇ ਖਾਦ ਕਿਰਦੀ ਨਹੀਂ ਗੀ। ਜੇ ਲਿਫਟ ਪੂਰੀ ਸਿੱਟ ਕੇ ਉਹਨਾਂ ਤੇ ਭਾਰ ਦੇ ਕੇ ਕਰਦੇ ਆ ਤਾਂ ਕਣਕ 5 ਇੰਚ ਥੱਲੇ ਜਾਂਦੀ ਆ। ਮੈਂ ਕਿਹਾ ਇਹਨੂੰ ਘੱਟੋ ਘੱਟ ਜ਼ਿਆਦਾ ਨਹੀਂ, 2 ਇੰਚ ਤੇ ਕਣਕ ਨੂੰ ਕਰ ਵੀ ਇੱਕ ਇੱਕ ਛੇਕ ਚੱਕਦੇ, ਉਹ 1.5 ਕੁ ਇੰਚ ਦਾ ਹੁੰਦਾ ਆ ਛੇਕ, 1.5 ਇੰਚ ਚੱਕਦੇ ਬਸ, ਓਨੇ ਨਾਲ 3 ਕੁ ਇੰਚ ਤੇ ਕਿਰੀ ਜਾਣੀ ਆ, 2.5 ਤੇ 3 ਤੇ। ਮਾੜਾ ਮੋਟਾ ਦਾਣਾ ਕੋਈ ਬਾਹਰ ਨੰਗਾ ਵੀ ਰਹਿ ਗਿਆ, ਕੋਈ ਗੱਲ ਨਹੀਂ, ਖਿੱਲਰਵੇਂ ਦਾਣੇ ਹੁੰਦੇ ਆ। ਮੈਂ ਕਿਹਾ ਕਣਕ ਆਪੇ ਸਹੀ ਹੋ ਜਾਣੀ, ਨਿਕਲ ਛੇਤੀ ਆਊਗੀ। ਕਹਿੰਦਾ ਗਰਮੀਆਂ 'ਚ ਵਧੀਆ। ਮੈਂ ਕਿਹਾ ਗਰਮੀਆਂ 'ਚ ਨਿਕਲ ਆਉਂਦੀ ਸੀਗੀ, ਪਰ ਹੁਣ ਸਿਆਲਾਂ 'ਚ ਘੱਟੋ ਘੱਟ 10 ਤੋਂ 12 ਦਿਨ ਲੈਣੇ ਫੇਰ ਇੰਨੀ ਡੂੰਘੀ ਜੇ ਕਣਕ ਹੋਈ ਤਾਂ। ਬਾਕੀ ਮੰਨਿਆ ਤਾਂ ਹੈ ਨਹੀਂ ਸਰਦਾਰ, ਦੇਖਦੇ ਆਂ। ਹੁਣ ਜਾਣਾ ਮੈਂ ਉੱਧਰ ਨੂੰ, ਥੋੜ੍ਹਾ ਜਿਹਾ ਲਸਣ ਰਹਿ ਗਿਆ ਲਾਉਣ ਵਾਲਾ, ਲਾ ਕੇ ਜਾਨਾ ਉਹਦੇ ਵੱਲ ਨੂੰ। ਅੱਧਾ ਲਾ ਲਿਆ ਆ, ਆਹ ਲਾਉਣ ਡਿਆ, ਥੋੜ੍ਹਾ ਜਿਹਾ ਰਹਿ ਗਿਆ ਆ, ਲਾ ਕੇ ਤਾਂ ਚੱਲ ਜਾਣਾ ਆ ਉੱਧਰ ਨੂੰ ਹੁਣ। ਚਲੋ ਦਿਖਾਉਣਾ ਬਾਕੀ ਦਿਨੇ ਜਿੱਦਾਂ ਚੱਲਦਾ ਪ੍ਰੋਗਰਾਮ। ਦਿਨ ਤਾਂ ਵਧੀਆ ਲੱਗਾ ਆ, ਸਾਫ਼ ਆ ਦਿਨ, ਧੁੱਪ ਲੱਗੀ ਆ। ਚੱਲਦਾ ਸੁਣਦਾ ਸਰਦਾਰ ਦਾ ਟਰੈਕਟਰ, ਜਾਨਾ ਆ, ਉਹ ਲਈ ਜਾਂਦਾ ਟਰੈਕਟਰ। ਧੁੰਦ ਜਿਹੀ ਆ, ਧੁੰਦ 'ਚ ਬਾਹਲਾ ਦੀਂਹਦਾ ਨਹੀਂ ਆ। ਉਹ ਸੜਕੇ ਸੜਕ ਜਾਂਦਾ ਟਰੈਕਟਰ ਲੈ ਕੇ, ਉਹ ਉਹਦੇ ਖਾਦ ਬੀਜ ਲੈ ਕੇ ਜਾਂਦਾ। ਹੁਣ ਜਾਨਾ ਉਹਦੇ ਮਗਰ, ਫਿਰ ਨਾ ਹੋਊ ਨਾਲ ਹੋ ਕੇ ਕੇਰ ਦਿੰਦੇ ਆ ਉਹ ਬੰਦੇ ਨੂੰ ਦੂਏ ਨੂੰ, ਨਾ ਹੋਊ ਵਾਹੁਣ ਲਾ ਦਾਂਗੇ, ਨਾ ਹੋਊ ਆਪ ਲੱਗ ਜਾਊਂਗਾ। ਇੱਕ ਜਣਾ ਵਾਹੀ ਜਾਣਗੇ ਦੋ ਜਣੇ ਤੇ ਦੋ ਜਣੇ ਮਗਰ ਤਿੰਨ ਜਣੇ ਕੇਰੀ ਜਾਵਾਂਗੇ। ਵੀ ਚੱਲ ਇੰਨੇ ਨਾਲ ਉਹਦੀ ਕਣਕ ਕੇਰੀ ਜੂ ਟਾਈਮ ਨਾਲ। ਜਾਨਾ, ਜਾ ਕੇ ਦੇਖਦਾ ਮੈਂ ਬਾਕੀ। ਤੇ ਚਲੋ ਠੀਕ ਐ, ਦਿਖਾਉਣਾ ਬਾਕੀ।
ਟਰਾਂਸਫਾਰਮ ਆ ਕਈਆਂ ਦਿਨਾਂ ਦਾ ਲੂਸਾ, ਇਹਨੂੰ ਵੀ ਅੱਜ ਲੱਦਣਾ, ਨਵਾਂ ਟਰਾਂਸਫਾਰਮ ਆਉਣਾ ਆ। ਬਹੁਤ ਪੁਰਾਣਾ ਆ, ਦੇਖ ਹਟੇ ਨੰਬਰ ਨੂੰਬਰ ਕਹਿੰਦੇ ਪਹਿਲਾਂ ਵੀ ਰਿਪੇਅਰ ਹੋਈਆਂ ਪਲੇਟਾਂ ਲੱਗੀਆਂ ਆ। ਤੇ ਪੜ੍ਹ ਈ ਨਹੀਂ ਹੁੰਦਾ ਹੁਣ, ਸਾਫ਼ ਕਰ ਕਰਕੇ ਲੱਗੇ ਆ ਪੜ੍ਹਨ ਉਹਨੂੰ ਪਲੇਟ ਤੋਂ, ਕਿਤੇ ਸ਼ਾਇਦ ਵੀ ਲੱਭ ਪਵੇ ਕੋਈ ਲਿਖਿਆ ਲੁਖਿਆ। ਇਹ ਦੋ ਲੱਗੀਆਂ ਪਲੇਟਾਂ, ਕੁੱਤੇ ਵੀ ਆ ਦੇ ਉਸਤਾਦ ਲੱਗੀ ਆ ਇੱਕ। ਹਾਂ, ਆ ਓਰੀਜਨਲ ਨਾ। ਰੇਕ ਮਾਰ ਲੈ ਲਾ ਉੱਤੋਂ। ਇਹ ਮਿਟ ਜਾਣਾ। ਤੇ ਨੰਬਰ ਨੂੰਬਰ ਜਿਹਾ ਲੱਭਦੇ ਆ ਉੱਤੋਂ। ਉਹ ਰਿਪੇਅਰ ਹੋਈ ਵਾਲੀ ਕਹਿੰਦੇ ਲੱਗੀ ਆ ਜਿਹੜੀ ਆਹ ਪਲੇਟ ਆ। ਮੈਂ ਕਿਹਾ ਵੀ ਸਾਡੇ ਆ ਕੇ ਤੇ ਰਿਪੇਅਰ ਹੋਇਆ ਨਹੀਂ ਇਹ, ਉਧਰੋਂ ਮਗਰੋਂ ਰਿਪੇਅਰ ਹੋਇਆ। ਰਿਪੇਅਰ ਹੋਇਆ ਮਗਰੋਂ ਲਿਆ ਕੇ ਸਾਡੇ ਲਾਇਆ ਸੀ ਇੱਥੇ। ਇਹਦਾ ਸਾਰਾ ਕੁਝ ਲੂਜ਼ ਲਾਸ ਗਿਆ। ਇਹ ਵਿੱਚੋਂ ਸ਼ਾਰਟ ਹੋ ਗਏ ਨਾ, ਫਿਰ ਪਟਾਕੇ ਚੱਲੇ ਆ ਵੀ ਘੁੱਗੀਆਂ ਘਾਗੀਆਂ ਸਭ ਉਡਾ ਤੀਆਂ ਇਹਦੀਆਂ। ਤੇ ਹੁਣ ਅੱਜ ਲਾਏ ਨੂੰ 7-8 ਦਿਨ ਹੋ ਗਏ ਸੀਗੇ, ਹੁਣ ਅੱਜ ਇਹਨੂੰ ਲੱਗੇ ਆ ਘੱਲਣ ਤੇ ਨਵਾਂ ਆਊਗਾ ਟਰਾਂਸਫਾਰਮਰ, ਉਹ ਚਾੜ੍ਹਨਗੇ। ਤੇ ਚੱਲੀ ਜਾਂਦਾ ਕੰਮ। ਟਰਾਂਸਫਾਰਮਰ ਲਦਾਉਣ ਆਇਆ ਸੀ ਸਰਦਾਰ ਵੱਲ ਆਇਆ ਸੀ, ਮੈਂ ਕਿਹਾ ਦੇਖ ਲੈ ਜੇ ਕੋਈ ਕਰਾਉਣਾ ਤਾਂ ਮੈਂ ਕਰਾ ਦਿੰਦਾ ਆ। ਚਲੋ ਠੀਕ ਆ, ਦਿਖਾਉਣੇ ਬਾਕੀ। ਲਓ ਜੀ, ਕਰ ਦਿੱਤਾ ਟਰਾਂਸਫਾਰਮਰ ਲੋਡ। ਉਹ ਕਰ ਓਏ ਉਸਤਾਦ, ਕਰ ਟਰੈਕਟਰ ਅੱਗੇ। ਤੇ ਆਹੋ। ਕਣਕ ਪੱਟ ਕੇ ਦੇਖਦੇ, ਕਣਕ ਤੁਰ ਪਈ ਆ। ਹੈਂ, ਚੰਗੀ ਤੂਈ। ਆਹ ਵੇਖੋ ਨਾ, ਜੜ੍ਹ ਵੀ ਤੁਰ ਪਈ, ਤੂਈ ਵੀ ਤੁਰ ਪਈ ਆ। ਇੰਨੀ ਕੁ ਡੂੰਘੀ ਪਈ ਆ ਤੇ ਤੁਰ ਪਈ ਆ ਕਣਕ। ਮਿੱਟੀ ਮੁੱਟੀ ਪਾਉਂਦੇ ਨਾਲ ਈ। ਗਿੱਲ ਚ ਪਈ ਕਣਕ, ਗਿੱਲ ਤਾਂ ਕਾਫੀ ਆ, ਸਪਰੇਅ ਉੱਤੇ ਕਰਤੀ ਆ ਇਹਦੇ। ਆਲੂ ਵੀ ਪਟਾਈ ਲਾਗੇ ਹੋ ਚੱਲੇ ਜੀ ਹੁਣ ਤਾਂ। ਅੱਗੇ ਕੰਮ ਕਰਦੇ ਹੁੰਦੇ ਸੀ ਰੋਜ਼ ਤਾਂ ਦਿਲ ਲੱਗਾ ਰਹਿੰਦਾ ਸੀਗਾ, ਹੁਣ ਕੰਮ ਕਾਰ ਗਿਆ ਮੁੱਕ। ਵਿਹਲੇ ਬੰਦੇ ਦਾ ਵੀ ਟਾਈਮ ਨਹੀਂ ਪਾਸ ਹੁੰਦਾ। ਸਰਦਾਰ ਲੱਗਾ ਆ ਵਾਹ ਵਾਹੀਏ ਦੁਆਲੇ, ਉਹ ਕਣਕ ਘੇਰ ਹਟਿਆ ਤਾਂ ਹੁਣ ਮੇਰੇ ਹਿਸਾਬ ਨਾਲ ਰੋਟਾਵੇਟਰ ਨਾਲ ਵਾਹੁਣ ਡਿਆ ਆ। ਮੈਂ ਤਾਂ ਸਵੇਰੇ ਵੀ ਸਰਦਾਰ ਵੱਲ ਨੂੰ ਆਇਆ ਵੀ ਜੇ ਕੋਈ ਕੰਮ ਕਾਰ ਹੈਗਾ ਤਾਂ ਦੱਸ ਦੇ, ਕਰਾਨੇ ਆ, ਨਾਲੇ ਮੇਰਾ ਟਾਈਮ ਪਾਸ ਹੋ ਜਾਂਦਾ। ਸਰਦਾਰ ਕਹਿੰਦਾ ਨਹੀਂ ਕੰਮ ਕਾਰ, ਦੱਸਿਆ ਈ ਨਹੀਂ ਕਹਿੰਦਾ ਬਾਬੂ। ਤੇ ਬੀਜ ਲਿਆ ਲੱਗਦਾ ਉਹ ਤਾਂ ਕਿਆਰਾ ਜਿਹਾ। ਭਈਆ ਵਾ ਪਰਲਾ ਖੇਤ ਸੀਗਾ, ਉਹ ਤੇ ਘੇਰ ਦਿੱਤਾ ਉਹਨੇ ਕਣਕ। ਉਹ ਆ ਸਰਦਾਰ ਉਧਰ, ਉਧਰ ਈ ਮਿਲ ਕੇ ਆਉਣਾ। ਇੱਧਰ ਵਾਹੁਣ ਲੱਗਾ ਆ ਇਹ।
ਸਰਦਾਰ ਉਧਰ ਉਹ ਟਰੈਕਟਰ ਤੇ ਲੰਮਾ ਪਿਆ ਆ, ਉੱਥੇ ਜਾ ਕੇ ਦੇਖਦੇ ਆ। ਆਹ ਖੇਤ ਬੀਜਦਾ ਈ, ਇਹ ਖੇਤ ਬੀਜ ਹਟਿਆ, ਪਰਲੇ ਕਿਆਰਿਆਂ 'ਚ ਲੱਗਿਆ ਆ। ਸਰਦਾਰ ਟਰੈਕਟਰ ਦੇ ਉੱਤੇ ਲੰਮਾ ਪਿਆ ਆ, ਕਣਕ ਬੀਜਦਾ ਬੀਜਦਾ ਥੱਕ ਹੋ ਗਿਆ। ਫੜਿਆ ਗਿਆ ਉੱਤੋਂ, ਲੱਗ ਗਿਆ ਪਤਾ, ਕੰਮ ਘੱਟ ਕਰਦਾ ਤੇ ਲੰਮਾ ਜ਼ਿਆਦਾ ਪੈਂਦਾ ਖੇਤਾਂ 'ਚ ਆ ਕੇ ਤੂੰ। ਮਾਗੀ ਕਹਿੰਦਾ, ਲੱਗ ਗਿਆ ਪਤਾ, ਮੈਂ ਕਿਹਾ ਵੀ ਟਰੈਕਟਰ ਤੇ ਲੰਮਾ ਈ ਪੈਂਦਾ, ਕੰਮ ਘੱਟ ਕਰਦਾ।
ਇੱਕ ਮਿੰਟ, ਬੀ ਘਟਿਆ, ਬੀ ਲੈਣ ਗਿਆ ਭਰਾਵਾ, ਬੀ ਮੁੱਕ ਗਿਆ।
ਸਰਦਾਰ ਕਣਕ ਲੱਗਾ ਹੋਇਆ ਬੀਜਣ, ਇੱਧਰ ਪਲਾਟ ਬੀਜ ਹੋ ਗਿਆ ਸਰਦਾਰ ਦਾ। ਉੱਧਰ ਰੋਟਾਵੇਟਰ ਚੱਲਣ ਡਿਆ, ਆਹ ਰਹਿ ਗਿਆ ਸਰਦਾਰ ਦਾ ਪਲਾਟ ਇੱਧਰ। ਇੱਧਰ ਰਹਿ ਗਿਆ ਪਲਾਟ ਬੀਜਣ ਵਾਲਾ, ਦੇਖਦੇ ਆ ਬਾਕੀ ਕਿੱਦਾਂ। ਆਇਆ ਸਰਦਾਰ ਵੱਲ, ਮੈਂ ਕਿਹਾ ਗੇੜਾ ਮਾਰ ਕੇ ਆਵਾਂ, ਸਰਦਾਰ ਕੀ ਕਰਦਾ। ਆਹ ਡੇਕਾਂ ਲਾ ਤੀਆਂ ਛਤਰੀ ਵਾਲੀਆਂ ਸਰਦਾਰ ਨੇ ਲਾਈਨ 'ਚ। ਉਹ ਉੱਧਰ ਪਹਿਲਾਂ ਬੀਜ ਲਈ ਸੀ ਕਣਕ ਜਿਹੜੀ ਆ, ਉਹ ਪਰਲਾ ਕਿਆਰਾ ਆ। ਤੇ ਉਹ ਵੀ ਕੇਰ ਹਟਿਆ ਸਰਦਾਰ। ਉਹ ਕੱਲ੍ਹ ਨੂੰ ਕੇਰਨ, ਸਰਦਾਰ ਕਹਿੰਦਾ ਕੇਰਾਂਗੇ ਜਿੱਥੇ ਟਰੈਕਟਰ ਚੱਲਣ ਡਿਆ ਆ। ਤੇ ਇੱਕ ਉੱਧਰਲੇ ਬੰਨੇ ਉਹ ਰਹਿ ਜਾਣੇ ਆ ਦੋ ਖੇਤ, ਉਹ ਵੀ ਕੱਲ੍ਹ ਨੂੰ ਨਾਲ ਈ ਕੇਰ ਹੋ ਜਾਣੇ ਆ। ਸਮਾਪਤ ਹੋ ਜਾਣਾ ਇਹਦਾ ਵੀ ਕਣਕ ਦਾ ਕੰਮ, ਬਸ ਇਹੀ ਦੋ ਪਲਾਟ ਰਹਿੰਦੇ ਸੀ ਇਹਦੇ। ਮੇਰਾ ਖਿਆਲ 10 ਕੁ ਖੇਤ ਆਹ ਸੀ ਤੇ 10 ਕੁ ਖੇਤ ਈ ਆ ਕੱਲ੍ਹ ਨੂੰ ਕੇਰੇ ਜਾਣੇ ਆ। ਚਲੋ ਦਿਖਾਉਣੇ ਆ ਜਦੋਂ ਮਸ਼ੀਨ ਚੱਲਦੀ ਆ। ਲਓ ਜੀ, ਲੱਗ ਪਿਆ ਸਰਦਾਰ ਕੇਰਨ, ਕਣਕ ਚਲਾਉਣ। ਕੱਲਾ ਕੱਲਾ ਦਾਣਾ ਗਿਰਦਾ ਕਣਕ ਦਾ, ਵਧੀਆ ਕਣਕ ਕੇਰਨ ਡਈ ਆ। ਐਸ ਹਾਰ ਦੇ ਵਿੱਚ ਛੇ ਤੋਂ ਸੱਤ ਟਰੈਕਟਰ ਚੱਲਦੇ ਆ। ਮੈਂ ਇੱਕ ਗੇੜਾ ਲਾ ਕੇ ਉਤਰਦਾ, ਫਿਰ ਦਿਖਾਉਣਾ ਮੈਂ। ਇੱਥੇ ਇੱਕ ਵਹਾਈ ਦਾ ਬਹੁਤ ਜ਼ੋਰ ਚੱਲਣ ਡਿਆ ਆ ਟਰੈਕਟਰ। ਇੱਥੇ ਹਾਰ ਦੇ ਵਿੱਚ ਸੱਤ ਟਰੈਕਟਰ ਮੈਂ ਗਿਣ ਕੇ ਹਟਿਆ ਚੱਲਣ ਡਏ ਆ ਵਾਹ ਵਹਾਈ ਨੂੰ। ਡੰਡਾ ਨਾ ਸਾਲਿਆ ਤੇ ਧੌਣ ਦੇ ਵਿੱਚ ਖਾ ਲਈਂ। ਉਹ ਤੇ ਮੋੜ ਤੇ ਕੱਢੀਂ। ਇਹ ਏਦਾਂ ਡੰਡਾ ਕੀਤਾ ਛਾਤੀ 'ਚ ਆ ਕੇ ਖੁੱਭ ਜਾਂਦਾ ਹੁੰਦਾ, ਜਿੱਦਾਂ ਤੂੰ ਕਰਦਾ।
ਇੱਧਰ ਵੀ ਹਲੇ ਕਣਕ ਬੀਜ ਹੋਣੀ ਆ। ਤੇ ਪਹਿਲਾਂ ਇਹਨਾਂ ਨੇ ਵਾਹ ਵਾਹੀਆ ਕੀਤਾ ਕੁਝ ਨਹੀਂ, ਤੇ ਹੁਣ ਘਾਹ ਦੇ ਵਿੱਚ ਰੌਣੀ ਹੋਣ ਡਈ ਸੀ ਇੱਥੇ। ਇਹਦੇ ਤੇ ਵੀ ਕਣਕ ਬੀਜਣੀ ਆ ਇਹਨਾਂ ਨੇ। ਇੱਥੇ ਗਿਆ ਕਹਿੰਦਾ ਸੀ ਸਰਦਾਰ ਗਿੱਲਾ ਜਾਰਾ, ਇੱਥੇ ਟਰੈਕਟਰ ਸਲਿੱਪ ਵੀ ਦਿੰਦਾ ਆ। ਥੋੜ੍ਹਾ ਜਿਹਾ ਥਾਂ ਆ ਇੱਥੇ ਜਿਹੜਾ ਗਿੱਲਾ ਆ ਜਾਰਾ। ਨਾਲ ਨਾਲ ਆ ਬੰਨੇ ਦੇ, ਬਾਕੀ ਤੇ ਸਹੀ ਆ ਸਾਰਾ ਖੇਤ। ਕਨਾਲ ਕੁ ਥਾਂ ਆ ਵਿੱਚੋਂ ਇਹਦੇ ਗਿੱਲਾ। ਏਦਾਂ ਦਾ ਆ ਇਹ। ਮੈਂ ਕਿਹਾ ਸਪਰੇਅ ਉੱਤੇ ਕਰਦੇ ਆਰਾਮ ਨਾਲ, ਕੁਝ ਨਹੀਂ ਹੋਇਆ ਕਣਕ ਨੂੰ। ਕੱਖ ਵਾਲੀ ਆ ਕਰਨੀ ਆ, ਘਾਹ ਵੱਲੇ ਆਪਾਂ ਜਾਰਾ ਸੁਕਾਉਨੇ ਆ। ਘਾਹ ਵੱਲੇ ਆਪਾਂ ਸੁਕਾਉਨੇ ਆ, ਘਾਹ ਦੀ ਸਪਰੇਅ ਪਹਿਲਾਂ ਕਰਦੇ, ਆਪੇ ਹੀ ਨਹੀਂ ਘਾਹ ਹੋਣਾ। ਮੈਂ ਗੱਲ ਕਰਦਾ ਸੀ ਵੀ ਇਸ ਏਰੀਏ 'ਚ ਛੇ ਤੋਂ ਸੱਤ ਟਰੈਕਟਰ ਚੱਲਦੇ ਆ। ਇੱਕ ਟਰੈਕਟਰ ਉਹ ਉਹਦੇ ਵਾਹ ਕੇ ਹਲੇ ਉਹ ਕੋਠੀ ਲਾਗੇ ਖੜ੍ਹਾ, ਇੱਕ ਉਹ ਖੜ੍ਹਾ, ਦੋ, ਇੱਕ ਆਹ ਡੇਕ ਦੇ ਉੱਲੇ ਚੱਲਣ ਡਿਆ ਆ, ਇੱਥੇ ਦਿਖਾਉਣਾ ਮੈਂ। ਆਹ ਚੱਲਦਾ ਤਿੰਨ, ਇੱਕ ਉਹ ਤੂਤ ਦੇ ਨਾਲ ਦੀ ਚੱਲਦਾ ਆਹ ਵਾਲਾ, ਚਾਰ, ਇੱਕ ਉਹ ਕਮਾਦਾਂ ਦੇ ਗੱਭਿਓਂ ਦੀ ਚੱਲਦਾ ਆ, ਪੰਜ, ਇੱਕ ਆਹ ਚੱਲਦਾ ਇੱਥੇ, ਛੇ, ਇੱਕ ਆਪਣਾ ਆਹ ਚੱਲਣ ਡਿਆ ਸਰਦਾਰ ਵਾਲਾ। ਸੱਤ ਟਰੈਕਟਰ ਇੱਥੇ ਐਸ ਏਰੀਏ 'ਚ ਚੱਲਣ ਡਏ। ਇੱਕ ਉਹ ਚੱਲ ਕੇ ਹਲੇ ਚੱਲ ਗਿਆ, ਜੌਨ ਡੀਅਰ ਟਰੈਕਟਰ ਜਾਂਦਾ ਆ, ਉਹ ਰਸੂਲਪੁਰ ਉਹਦੇ ਲਾਗੇ ਜਾਣ ਡਿਆ। ਆਹ ਰਸੂਲਪੁਰ ਵਾਲੀ ਸੜਕ ਬਣ ਗਈ ਆ ਮੇਰੇ ਖਿਆਲ, ਉੱਥੋਂ ਤੋਂ ਉਹਦੇ ਉੱਤੇ ਜਾਣ ਡਿਆ ਉਹ ਟਰੈਕਟਰ। ਕਾਫੀ ਇੱਥੇ ਐਸ ਕਹਾਰ ਦੇ ਵਿੱਚ ਹਲ ਚੱਲ ਚੱਲਣ ਡਈ ਆ। ਇੱਧਰ ਯੂਰੀਆ ਪੈਣ ਡਿਆ ਆ। ਇਹ ਲਾਡੀ ਸਰਦਾਰ ਦੇ ਬੰਦੇ ਪਾਉਂਦੇ ਆ ਯੂਰੀਆ। ਚਲੋ ਦਿਖਾਉਂਦੇ ਆ ਬਾਕੀ ਜੋ ਚੱਲਦਾ ਦਿਨੇ ਜੀ। ਤਕਾਲਾਂ ਹੀ ਪੈ ਗਈਆਂ, ਦਿਨੇ ਕੀ ਦਿਖਾਉਣਾ ਹੁਣ, ਤਕਾਲਾਂ ਹੀ ਪੈ ਗਈਆਂ। ਥੋੜ੍ਹਾ ਬਾਹਲਾ ਦੇਖਦੇ ਆ ਕਿਸੇ ਬੰਨੇ ਹੋਰ। ਘਰੇ ਤਾਂ ਟਾਈਮ ਪਾਸ ਹੁੰਦਾ ਨੀਗਾ। ਹੁਣ ਆਇਆ ਸੀ, ਮੈਂ ਕਿਹਾ ਸਰਦਾਰ ਵੱਲ ਗੇੜਾ ਮਾਰ ਆਉਣਾ। ਉਹ ਇੱਕ ਸਾਹਮਣੇ ਚੱਲਣ ਡਿਆ ਆ, ਔਰ ਕਾਫੀ ਟਰੈਕਟਰ ਕਹਿਣ ਦਾ ਵਾ ਇੱਥੇ ਇੰਨੇ ਕੁ ਹਾਰ ਜਿਹੇ ਦੇ ਵਿੱਚ ਚੱਲਣ ਡਏ ਆ। ਪੂਰਾ ਜ਼ੋਰ ਆ ਜੀ ਵਾਹ ਵਹਾਈਏ ਦਾ, ਜੋ ਵੀ ਆ, ਕੋਈ ਆਲੂਆਂ ਨੂੰ ਮਿੱਟੀ ਚਾੜ੍ਹਦਾ, ਕੋਈ ਜ਼ਿਆਦਾਤਰ ਕਣਕ ਬੀਜਣ ਵਾਲੇ ਹੀ ਆ, ਵਾਹ ਵਹਾਈਆ ਕਰਨ ਡਏ। ਚਲੋ ਠੀਕ ਆ, ਦਿਖਾਉਂਦੇ ਆ ਬਾਕੀ ਜਿੱਦਾਂ ਚੱਲਦਾ। ਇੰਨੀ ਕੁ ਸਪੀਡ ਤੇ ਵਧੀਆ ਕੇਰ ਹੁੰਦੀ ਆ ਕਣਕ। ਮੇਰਾ ਖਿਆਲ 11, 11:30 ਵਜੇ ਲੱਗਾ ਸੀ ਸਰਦਾਰ। ਵਿੱਚੋਂ ਚਲੋ ਸਾਹ ਸੂਹ ਵੀ ਲਿਆ ਹੋਊਗਾ ਤਾਂ 11-12 ਖੇਤ ਬੀਜ ਲੈਣ ਲੱਗਾ, ਕਣਕ ਕੇਰ ਲੈਣ ਲੱਗਾ। 10-11 ਖੇਤ ਰਹਿੰਦੇ ਆ, ਕੱਲ ਨੂੰ ਕਿਰ ਜਾਣੇ ਆ ਤੇ ਉਹ ਟਰੈਕਟਰ ਅੱਜ ਵਾਹੀ ਜਾਂਦਾ, ਕੱਲ ਨੂੰ ਕਿਰ ਜੂ ਉਹ ਕਣਕ। ਲੱਗਾ ਆ ਸਰਦਾਰ। ਤੇ ਚਲੋ। ਘਰ ਦੀ ਮੂੰਗਫਲੀ ਬੀਜੀ ਸੀਗੀ, ਪਈਆਂ ਆ ਡੋਡੀਆਂ, ਦੇਖਿਆ ਪੱਟ ਕੇ ਇੱਕ ਬੂਟਾ, ਮੈਂ ਕਿਹਾ ਦੇਖਾਂ, ਸੋਹਣੀਆਂ ਪਈਆਂ ਡੋਡੀਆਂ। ਕਹਿਣ ਦਾ ਭਾਵ ਵੀ ਕਾਮਯਾਬ ਆ, ਜੇ ਬੀਜਣੀ ਹੋਵੇ ਮੂੰਗਫਲੀ ਤੇ ਕਾਮਯਾਬ ਆ ਇਹ। ਹੋਈ ਆ। ਇੰਨੇ ਕੁ ਦਾਣੇ ਪੱਟੇ ਆ, ਕਿ ਥੋੜ੍ਹਾ ਜਿਹਾ ਪੱਟਿਆ ਸੀ, ਬਾਕੀ ਹਲੇ ਮੈਂ ਕਿਹਾ ਰਹਿਣ ਦਿੰਦੇ, ਥੋੜ੍ਹੇ ਦਿਨ ਰੁਕ ਕੇ ਦੇਖਾਂਗੇ ਪੱਟ ਕੇ ਗਾਂਹ, ਫਿਰ ਸਾਫ਼ ਸੁਥਰੀ ਜਗ੍ਹਾ ਤੇ ਬੀਜਿਆ ਕਰਾਂਗੇ, ਜਿੱਥੇ ਕਿ ਗੋਡੀ ਗਾਡੀ ਇਹਦੀ ਹੋ ਜਾਇਆ ਕਰੇ। ਹੈਗੀ ਆ ਵਿੱਚ ਵਿੱਚ ਆਹ ਬੂਟੇ ਇਹਦੀ। ਉਦੋਂ ਕੁ ਬਿਮਾਰ ਹੋ ਗਿਆ ਜਦੋਂ ਕੁ ਲਾਈ ਸੀਗੀ, ਇਹਦੀ ਗੋਡੀ ਇੱਕ ਹੋਈ, ਦੂਜੀ ਗੋਡੀ ਨਹੀਂ ਹੋਈ ਕਰਕੇ। ਤੇ ਹੋ ਗਈ ਉੱਦਾਂ ਮੂੰਗਫਲੀ ਸੋਹਣੀ ਹੋਈ ਆ। ਤੇ ਦਿਨ ਵੀ ਛਿਪ ਗਿਆ, ਚਲ ਗਿਆ ਸੂਰਜ ਥੱਲੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।